हाँ जी, Jadi Buti Rasayan Singh में आप सभी दोस्तों का स्वागत है जी। आज जो जानकारी है जी, वो ਸੌਂਫ ਦੇ ਅਰਕ ਦੇ ਸੰਬੰਧ ਵਿੱਚ ਜਾਣਕਾਰੀ ਹੈ ਜੀ। ਇਹ ਸੌਂਫ ਦਾ ਜਿਹੜਾ ਅਰਕ ਹੈ, ਇਹ ਕੀ ਕੰਮ ਕਰਦਾ ਹੈ ਤੇ ਕਿਵੇਂ ਅਰਕ ਬਣਦਾ ਹੈ। ਪਹਿਲੀ ਵੀਡੀਓ ਵਿੱਚ ਵੀ ਦੱਸਿਆ ਸੀ, ਜੋ ਅਰਕ ਦਾ ਪਹਿਲਾ ਭਾਗ ਸੀ, ਤੇ ਅੱਜ ਫਿਰ ਦੱਸ ਦਿਆਂਗੇ ਜੀ। ਜੋ ਕਿਸੇ ਨੇ ਬਣਾਉਣਾ ਹੋਵੇ ਤਾਂ ਬਣਾ ਸਕਦਾ ਹੈ, ਕੋਈ ਔਖਾ ਕੰਮ ਨਹੀਂ ਹੈ। ਇਹ ਕੂਕਰ ਦੀ ਮਦਦ ਨਾਲ ਵੀ ਬਣਾ ਸਕਦੇ ਹੋ। ਜੋ ਪੁਰਾਣੀ ਪੱਧਤੀ ਪਿੰਡਾਂ ਦੇ ਵਿੱਚ ਦੇਸੀ ਸ਼ਰਾਬ ਕੱਢਣ ਦਾ ਤਰੀਕਾ ਹੈ, ਉਸ ਤਰੀਕੇ ਨਾਲ ਵੀ ਤੁਸੀਂ ਅਰਕ ਜਿਹੜਾ ਕਸੀਦ ਕਰ ਸਕਦੇ ਹੋ। ਪਰ ਅੱਜ ਕੱਲ੍ਹ ਤਾਂ ਸਾਇੰਸ ਕਾਫੀ ਤਰੱਕੀ ਕਰ ਗਿਆ, ਨਵੇਂ ਨਵੇਂ ਤਰੀਕੇ ਨੇ ਸ਼ਰਾਬ ਕੱਢਣ ਦੇ ਵੀ। ਇਹ ਸੇਮ ਤਰੀਕਾ ਹੈ ਜੀ, ਜਿਵੇਂ ਸ਼ਰਾਬ ਕੱਢਦੇ ਨੇ, ਗੁੜ ਦਾ ਅਰਕ ਕੱਢਦੇ ਨੇ ਪਿੰਡਾਂ ਦੇ ਵਿੱਚ ਪੁਰਾਣੇ ਬੰਦੇ, ਓਕਣੇ ਹਰ ਇੱਕ ਚੀਜ਼ ਦਾ ਜਿਹੜਾ ਅਰਕ ਆ ਉਹ ਕਸੀਦ ਕੀਤਾ ਜਾਂਦਾ ਹੈ। ਤੇ ਹੁਣ ਤਾਂ ਨਵੇਂ ਨਵੇਂ ਜ਼ਮਾਨੇ ਆ ਗਏ ਜੀ, ਪਤਾ ਹੀ ਨਹੀਂ ਲੱਗਦਾ, ਬੜੇ ਬੜੇ ਟੱਪਾਂ ਦੇ ਵਿੱਚ ਨਿਕਲਦੀ ਆ, ਕਿਤੇ ਜਾ ਕੇ ਦਾਰੂ ਨਿਕਲਦੀ ਆ ਤੇ ਕਿਤੇ ਸਿਲੰਡਰ ਚੱਲਦਾ, ਲੰਮੀਆਂ ਲੰਮੀਆਂ ਪਾਈਪਾਂ ਪਾਣੀ ਦੀਆਂ, ਬੜਾ ਸਾਇੰਟੀਫਿਕ ਤਰੀਕੇ ਦੇ ਨਾਲ ਸ਼ਰਾਬ ਨਿਕਲਦੀ ਹੈ। ਤੇ ਅਰਕ ਹੈ ਜਿਹੜਾ, ਇਹ ਵੀ ਉਸੇ ਤਰੀਕੇ ਨਾਲ ਨਿਕਲਦਾ ਹੈ। ਜਾਣੀ ਜਿਹੜੀ ਸ਼ਰਾਬ ਹੁੰਦੀ ਹੈ ਜੀ, ਉਹ ਤਿੱਖੀ ਹੋਣ ਕਰਕੇ ਜ਼ਿਆਦਾ ਮਾਤਰਾ ਚ ਆਉਂਦੀ ਹੈ। ਜਿਹੜਾ ਅਰਕ ਹੈ ਜੀ, ਇਹ 3-4 ਕਿਲੋ ਚੋਂ ਦੋ ਤਿੰਨ ਕੁ ਬੋਤਲਾਂ ਕਸੀਦ ਕਰ ਸਕਦੇ ਹੋ, ਤੇ ਉਦੋਂ ਬਾਕੀ ਦਾ ਹੁੰਦਾ ਜਿਹੜਾ, ਉਹਦੀ ਗੁਣਵੱਤਾ ਥੋੜ੍ਹੀ ਕਮਜ਼ੋਰ ਹੁੰਦੀ ਆ ਭਾਈ। ਜਿਹੜੀਆਂ ਪਹਿਲੀਆਂ ਦੋ ਤਿੰਨ ਬੋਤਲਾਂ ਹੁੰਦੀਆਂ ਨੇ, ਉਹ ਜ਼ਬਰਦਸਤ ਅਰਕ ਹੁੰਦਾ ਹੈ। ਤਰੀਕਾ ਉਹੀ ਹੈ ਜੀ, ਅਰਕ ਕੱਢੋ, ਉਹ ਆਪਣਾ ਪਾਣੀ ਦੇ ਵਿੱਚ ਜਿਹੜੀ ਚੀਜ਼ ਦਾ ਅਰਕ ਕੱਢਣਾ, ਜਿਵੇਂ ਸੌਂਫ ਦਾ ਕੱਢਣਾ ਹੈ, ਸੌਂਫ ਸੁੱਟ ਦਿਓ ਤੇ 24 ਘੰਟੇ ਪਏ ਰਹਿਣ ਦਿਓ ਉਹਦੇ ਵਿੱਚ, ਇੱਕ ਅੱਧੀ ਵਾਰੀ ਹਿਲਾ ਦਿਓ 24 ਘੰਟੇ 'ਚ। 24 ਘੰਟੇ ਤੋਂ ਬਾਅਦ ਇਹਨੂੰ ਭੱਠੀ ਤੇ ਚਾੜ੍ਹੋ ਜੀ, ਇਹਦੇ 'ਚ ਕੌਲਾ ਜਿਹਾ ਲਾਓ, ਉੱਤੇ ਲਾਓ ਤਸਲਾ, ਜਿਹੜਾ ਕੌਲਾ ਵਿੱਚ ਲਾਉਣਾ ਹੈ ਉਹਦੇ 'ਚ ਨਾਲੀ ਲਾ ਕੇ ਬਾਹਰ ਕੱਢੋ ਤੇ ਅੱਗ ਮਚਾਓ ਇਹਦੇ ਥੱਲੇ, ਉੱਪਰ ਤਸਲੇ 'ਚ ਪਾਣੀ ਭਰ ਦਿਓ। ਭਾਫ ਬਣ ਕੇ ਉੱਪਰ ਉਡੂਗਾ, ਪਾਣੀ ਨਾਲ ਟੱਚ ਹੋ ਕੇ ਜਿਹੜਾ ਅਰਕ ਹੈ ਉਹ ਵਿੱਚ ਕੌਲੇ 'ਚ ਡਿੱਗੇਗਾ ਤੇ ਪਾਈਪ ਰਾਹੀਂ ਉਹ ਬਾਹਰ ਆਵੇਗਾ ਜੀ। ਇਹ ਤਰੀਕਾ ਅਰਕ ਕੱਢਣ ਦਾ। ਤੇ ਕੱਢੇ ਕਢਾਏ ਬਾਜ਼ਾਰ 'ਚ ਵੀ ਮਿਲਦੇ ਨੇ, ਉਹਨਾਂ ਦੀ ਥੋੜ੍ਹੀ ਜਿਹੀ ਗੁਣਵੱਤਾ ਤੇ ਕੁਝ ਕਹਿ ਨਹੀਂ ਸਕਦੇ ਕਿ ਕਿੰਨਾ ਪਾਣੀ ਆ ਉਹਦੇ 'ਚ, ਕਿੰਨਾ ਅਰਕ ਹੈ। ਤੇ ਇੰਨੀ ਗਹਿਰਾਈ ਦੇ ਵਿੱਚ ਕੋਈ ਨਹੀਂ ਜਾਣਾ ਚਾਹੁੰਦਾ, ਸਿਰਫ ਕਹਿੰਦਾ ਕਿਹੜਾ ਸਿਆਪਾ ਕਰੂਗਾ, 20 ਰੁਪਏ ਦੀ ਬੋਤਲ ਹੈ ਜਾਂ 30 ਦੀ, ਲੈ ਕੇ ਕੰਮ ਨਿਬੇੜੋ। ਪਰ ਜੋ ਅਸਲੀ ਤਰੀਕਾਕਾਰ ਆ ਆਯੁਰਵੈਦ ਨੂੰ ਜਿਹੜਾ ਬੰਦਾ ਪ੍ਰੇਮ ਕਰਦਾ, ਉਹ ਗਹਿਰਾਈ 'ਚ ਜ਼ਰੂਰ ਜਾਊਗਾ, ਇਸ ਗੱਲ ਨੂੰ ਸਮਝਣ ਦਾ ਯਤਨ ਕਰੂਗਾ ਕਿ ਹੱਥੀਂ ਕੰਮ ਕਰਿਆ ਹੋਇਆ ਸਹੀ ਹੁੰਦਾ ਹੈ। ਤੇ ਜਿਵੇਂ ਗੁਰੂ ਸਾਹਿਬਾਂ ਨੇ ਗੁਰਬਾਣੀ 'ਚ ਦਰਜ ਕੀਤਾ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਦੂਸਰੇ ਬੰਦੇ ਤੇ ਡਿਪੈਂਡ ਨਾ ਹੋਵੋ, ਆਪਣਾ ਕੰਮ ਹੈ ਜਿਹੜਾ ਆਪਣੇ ਹੱਥੀਂ ਕਰਨ ਦੀ ਕੋਸ਼ਿਸ਼ ਕਰੋ, ਤਾਂ ਜੋ ਇਸ ਪਾਸੇ ਮੁੜਿਆ ਜਾਵੇ, ਆਯੁਰਵੈਦ ਦਾ ਚਾਨਣ ਮੁਨਾਰਾ ਫੈਲ ਸਕੇ। ਤੇ ਅੱਜ ਕੱਲ੍ਹ ਤਾਂ ਬਜ਼ਾਰੀਕਰਨ ਬਹੁਤ ਆ, ਕੰਪੀਟੀਸ਼ਨ ਹੈ ਜੀ ਬਾਜ਼ਾਰ ਦੇ ਵਿੱਚ, ਤੇ ਆਯੁਰਵੈਦ ਦਾ ਨਾਸ ਮਾਰਿਆ ਹੋਇਆ। ਇੱਕ ਦਵਾਈ ਕੋਈ ਕੰਪਨੀ ਬਣਾਉਂਦੀ ਆ, ਉਹੀ ਦਵਾਈ ਦੂਸਰੇ ਨਾਮ ਤੇ ਕੋਈ ਹੋਰ ਕੰਪਨੀ, ਅਲੱਗ-ਅਲੱਗ ਪੱਧਤੀਆਂ। ਕੋਈ ਕਹਿੰਦਾ ਜੀ ਸਾਡੀ ਚੀਜ਼ ਵਧੀਆ, ਕੋਈ ਕਹਿੰਦਾ ਸਾਡੀ ਹੈ, ਪਰ ਰਿਜ਼ਲਟ ਸਭ ਦੇ ਨਾ ਮਾਤਰ ਹੀ ਨੇ ਜੀ। ਤੇ ਜਿਹੜੀਆਂ ਗੱਲਾਂ ਸ਼ਾਸਤਰ ਬਿਆਨ ਕਰਦੇ ਨੇ, ਉਹ ਮਾਰਕੀਟ ਚੋਂ ਖਰੀਦੀਆਂ ਦਵਾਈਆਂ ਦੇ ਨਾਲ ਹਾਸਲ ਨਹੀਂ ਹੁੰਦੇ ਉਹ ਰਿਜ਼ਲਟ। ਤੇ ਵੈਦਗੀ ਵੀ ਅੱਜ ਕੱਲ੍ਹ ਦੂਸਰੇ ਤਰੀਕੇ ਨਾਲ ਹੈ ਜੀ। ਜਿਹੜਾ ਕੋਈ ਫੇਮਸ ਹੁੰਦਾ ਹੈ, ਉਹਨੂੰ ਐਲੋਪੈਥੀ ਦੇ ਸਰਜਨ ਨਹੀਂ ਟਿਕਣ ਦਿੰਦੇ। ਤੇ ਇਹਦੇ ਕਰਕੇ ਜੀ ਫਿਰ ਕੰਮ ਡਾਵਾਂਡੋਲ ਹੀ ਹੈ। ਇੱਥੋਂ ਦੀ ਪੱਧਤੀ ਨੂੰ ਛੱਡ ਕੇ ਅੰਗਰੇਜ਼ਾਂ ਦੇ ਪਿੱਛੇ ਦੌੜਦੇ ਨੇ। ਜਿਹੜਾ ਅੰਗਰੇਜ਼ੀ 'ਚ ਇਲਾਜ ਹੈ, ਉਹ ਦੇਖੋ ਜਿਵੇਂ ਟਾਈਫਾਇਡ ਹੈ ਜੀ। ਟਾਈਫਾਇਡ ਦੂਏ ਜਾਂ ਤੀਏ ਦਿਨ ਸਰੀਰ ਦੀ ਖੁਸ਼ਬੂ ਤੋਂ ਪਤਾ ਲੱਗ ਜਾਂਦਾ ਹੈ ਕਿ ਬੰਦੇ ਨੂੰ ਟਾਈਫਾਇਡ ਹੈ ਜਾਂ ਨਹੀਂ। ਤੇ ਜਿਹੜਾ ਐਲੋਪੈਥੀ 'ਚ ਆ, ਉਹ ਹਫ਼ਤੇ 10 ਦਿਨਾਂ ਬਾਅਦ ਖੂਨ ਟੈਸਟ ਕਰਕੇ ਦੱਸਦੇ ਨੇ ਕਿ ਭਾਈ ਟਾਈਫਾਇਡ ਹੋ ਗਿਆ। ਇੰਨੀ ਫਾਸਟ ਸੀ ਆਯੁਰਵੈਦ, ਪਰ ਇਹ ਲੀਡਰਾਂ ਨੇ ਬੇੜਾ ਗਰਕ ਕਰ ਦਿੱਤਾ ਇਸ ਚੀਜ਼ ਦਾ। ਤੇ ਬੜੀਆਂ ਬੜੀਆਂ ਜਿਹੜੀਆਂ ਇਹ ਡਰੱਗਸ ਬਣਾਉਂਦੀਆਂ ਨੇ ਕੰਪਨੀਆਂ, ਇਹਨਾਂ ਨਾਲ ਹਿੱਸੇਦਾਰੀ ਹੈ। ਆਯੁਰਵੈਦ ਇਹਨਾਂ ਨੇ ਕੱਖੋਂ ਓਹਲੇ ਕਰਤਾ। ਤੇ ਇੱਥੇ ਦੀ ਜਿਹੜੀ ਪੱਧਤੀ ਸੀ ਆਯੁਰਵੈਦ, ਇਹਨੂੰ ਕੋਈ ਹੁੰਗਾਰਾ ਨਹੀਂ, ਕੋਈ ਇਹਦੇ ਪਰ ਸਰਚ ਨਹੀਂ। ਸਿਰਫ ਆਯੁਰਵੈਦ ਜਿਹੜਾ ਬੰਦਾ ਸ਼ੌਕ ਰੱਖਦਾ ਹੈ, ਸ਼ੌਕ ਮੂਜਬ ਇਹਦੇ 'ਚ ਕੋਈ ਕੰਮ ਕਰਦਾ ਤੇ ਉਹਨੂੰ ਉਂਝ ਨਹੀਂ ਚੰਗਾ ਸਮਝਦੇ ਕਿ ਘਾਹ ਫੂਸ ਦਿੰਦਾ। ਇਹ ਲੋਕਾਂ ਦੀ ਮਰਜ਼ੀ ਹੈ, ਪੇਟੈਂਟ ਦਵਾਈਆਂ ਖਾਣ ਦੇ ਹੀਲੇ ਵਸੀਲੇ ਲੱਭ ਲਏ ਨੇ ਸਭ ਦੇ। ਇੱਥੋਂ ਦੀ ਜਿਹੜੀ ਪੱਧਤੀ ਆ, ਉਹਨੂੰ ਪਿਆਰ ਕਰਨ ਵਾਲੇ ਬਹੁਤ ਬਿਰਲੇ ਮਿਲਣਗੇ ਜੀ। ਕਹਿੰਦਾ ਗੋਲੀ ਅੰਦਰ ਤੇ ਦਰਦ ਜਲੰਧਰ, ਕਿਹੜਾ ਲੇਪ ਲਾਉਂਦਾ ਫਿਰੂ। ਇਹ ਚੱਕਰ ਹੋ ਗਿਆ ਜੀ। ਚਲੋ ਜੀ, ਬੜੀਆਂ ਲੰਬੀਆਂ ਚੌੜੀਆਂ ਬਾਤਾਂ ਨੇ। ਤੁਸੀਂ ਜਿਹੜੀ ਕਹਾਣੀ ਆ ਸੌਂਫ ਦੇ ਅਰਕ ਦੀ, ਇਹ ਸੁਣੋ। ਤੇ ਜਿਹੜਾ ਸੌਂਫ ਦਾ ਅਰਕ ਹੈ ਜੀ, ਇਹ ਪੱਥਰੀ ਕੱਢਦਾ ਜੀ, ਪਿੱਤੇ ਦੀ ਵੀ ਪੱਥਰੀ ਕੱਢਦਾ ਹੈ ਤੇ ਗੁਰਦੇ ਦੀ ਵੀ ਪੱਥਰੀ ਕੱਢਦਾ ਹੈ।
ਤੇ ਇਹਦੇ ਵਿੱਚ 50 ml ਸਵੇਰੇ ਤੇ 50 ml ਸ਼ਾਮੀ, ਜੇ ਗੁਰਦੇ ਦੀ ਪੱਥਰੀ ਹੋਵੇ। ਤੇ ਜੇ ਪਿੱਤੇ ਦੀ ਪੱਥਰੀ ਹੋਵੇ ਤਾਂ ਜਿੰਨੀਆਂ ਵੀ ਹਵਾ ਪੈਦਾ ਕਰਨੇ ਵਾਲੀਆਂ ਚੀਜ਼ਾਂ ਨੇ, ਹਵਾ, ਬਾਤ ਰੋਗ, ਉਹ ਸਾਰੀਆਂ ਬੰਦ ਕਰੋ। ਜਿਵੇਂ ਆਲੂ, ਮਟਰ, ਚੌਲ, ਮਾਹਾਂ ਦੀ ਦਾਲ ਵਗੈਰਾ, ਜਿਹੜੀਆਂ ਚੀਜ਼ਾਂ ਤੋਂ ਹਵਾ ਉਤਪੰਨ ਹੁੰਦੀ ਆ, ਉਹ ਚੀਜ਼ਾਂ ਬੰਦ ਕਰਕੇ ਇੱਕ ਚੁਟਕੀ ਨੌਸ਼ਾਦਰ ਦੀ ਸਵੇਰੇ ਖਾਲੀ ਪੇਟ ਤੇ ਉਸ ਤੋਂ ਬਾਅਦ 50 ml ਖਾਰਾ ਸੋਡਾ, 10-15 ਮਿੰਟਾਂ ਬਾਅਦ ਸੌਂਫ ਦਾ ਅਰਕ 50 ml। ਇਹ ਡੋਜ਼ ਹੈ ਜੀ। ਇਸੇ ਤਰ੍ਹਾਂ ਫਿਰ ਸ਼ਾਮ ਨੂੰ ਨੌਸ਼ਾਦਰ ਦੀ ਚੁਟਕੀ ਨਹੀਂ ਲੈਣੀ, ਉਹ ਸਵੇਰੇ ਸਵੇਰੇ ਲੈਣੀ ਹੈ ਜੀ, ਜਿਹਨੂੰ ਪਿੱਤੇ ਦੀ ਪੱਥਰੀ ਦੀ ਸਮੱਸਿਆ ਹੈ। ਨੌਸ਼ਾਦਰ ਦੀ ਚੁਟਕੀ ਨਾਲ ਹੁੰਦਾ ਕੀ ਹੈ ਜੀ, ਪਿੱਤੇ ਦਾ ਜਿਹੜਾ ਦਵਾਰ ਹੈ ਉਹ ਖੁੱਲ੍ਹਦਾ ਹੈ, ਠੀਕ ਹੈ ਜੀ। ਤੇ ਜਿਹੜਾ ਅਰਕ ਹੈ, ਇਹ ਪੱਥਰੀ ਤੋੜਦਾ ਹੈ, ਸੌਂਫ ਦਾ ਅਰਕ, ਤੇ ਇਹ ਕਫ ਨੂੰ ਵੀ ਫਨਾਹ ਕਰਦਾ ਜੀ। ਤੇ ਇਹ ਲਗਾਤਾਰ 3 ਮਹੀਨੇ ਇਸਤੇਮਾਲ ਕਰਨ ਦੇ ਨਾਲ ਸੌਂਫ ਦਾ ਅਰਕ, ਖਾਰਾ ਸੋਡਾ ਤੇ ਨੌਸ਼ਾਦਰ, ਇਹ ਪੱਥਰੀ ਨੂੰ ਗਲਾ ਕੇ ਬਾਹਰ ਸੁੱਟ ਦਿੰਦੇ ਨੇ ਜੀ। ਤੇ ਜਿਹੜਾ ਸਰੀਰ ਹੈ ਉਹ ਫਿੱਟ ਫਾਟ ਹੋ ਜਾਂਦਾ ਹੈ। ਜੇ ਗੁਰਦੇ ਵਾਲੀ ਪੱਥਰੀ ਹੈ ਤਾਂ ਸੌਂਫ ਦਾ ਅਰਕ ਸਵੇਰੇ ਸ਼ਾਮ 50-50 ml 1 ਤੋਂ 2 ਮਹੀਨਾ ਇਸਤੇਮਾਲ ਕਰਿਆ ਜਾਵੇ ਤਾਂ ਪੱਥਰੀ ਖਤਮ ਹੋ ਜਾਂਦੀ ਹੈ ਜੀ। ਤੇ ਜੇ ਜ਼ਖਮ ਕਈ ਵਾਰੀ ਹੋ ਜਾਂਦਾ ਸਰੀਰ ਤੇ, ਜ਼ਖਮ ਹੋਣ ਤੋਂ ਬਾਅਦ ਉਹ ਬੰਦ ਹੋ ਜਾਂਦਾ, ਵਿੱਚ ਉਹਦੇ ਪਸ ਰਹਿੰਦੀ ਹੈ ਤੇ ਉਹਦੇ ਨਾਲ ਦਰਦ ਹੁੰਦਾ ਹੋਵੇ ਤਾਂ ਸੌਂਫ ਦਾ ਅਰਕ ਉੱਥੇ ਵੀ ਬੜਾ ਕੰਮ ਕਰਦਾ ਜੀ। ਠੀਕ ਹੈ ਜੀ, ਇਹ ਛੋਟੀ ਜਿਹੀ ਜਾਣਕਾਰੀ ਤੀ ਸੌਂਫ ਦੇ ਅਰਕ ਦੇ ਹਵਾਲੇ ਵਿੱਚ। ਜਿਹੜੇ ਭੈਣ ਭਰਾਵਾਂ ਨੂੰ ਚੰਗੀ ਲੱਗੇ, ਰਿਸਪੈਕਟ ਕਰਿਓ, ਜਿਨ੍ਹਾਂ ਨੂੰ ਨਾ ਚੰਗੀ ਲੱਗੇ, ਕੋਈ ਗੱਲ ਨਹੀਂ, ਕੋਈ ਹੋਰ ਤਰੀਕਾਕਾਰ ਲੱਭ ਲਿਓ ਭਾਈ, ਆਪਰੇਸ਼ਨ ਅਪਰੂਸ਼ਨ ਕਰਾ ਲਿਓ ਪੱਥਰੀਆਂ ਦੇ, ਡਾਕਟਰਾਂ ਦੇ ਘਰ ਭਰ ਦਿਓ, ਚੰਗੀ ਗੱਲ ਹੈ। ਤੇ ਕਿੰਨਾ ਕੁ ਅੱਗੇ ਦੌੜੋਗੇ? ਆਖਰਕਾਰ ਅੱਜ ਨਹੀਂ ਤਾਂ ਕੱਲ੍ਹ ਪਿੱਛੇ ਮੁੜਨਾ ਪੈਣਾ ਹੈ। ਇਹ ਜੋ ਵਰਲਡ ਆਰਡਰ ਦੇ ਨਿਯਮ ਨੇ, ਬਹੁਤ ਸਖਤ ਨੇ ਜੀ। ਜਦੋਂ ਲਾਗੂ ਹੋਣਗੇ, ਫਿਰ ਪਤਾ ਲੱਗਣਾ ਜੀ, ਫਿਰ ਯਾਦ ਆਊਗੀ ਆਯੁਰਵੈਦ ਦੀ, ਜਿਹੜੀ ਕਰੋਨਾ ਕਾਲ ਦੇ ਸਮੇਂ ਦੇ ਵਿੱਚ ਆਈ ਤੀ ਜੀ। ਠੀਕ ਹੈ ਜੀ। ਹਾਂ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।